ਤੇ ਇਹ ਬਿਲਕੁਲ ਉਸੇ ਤਰੀਕੇ ਨਾਲ ਹੈ ਜਿਸ ਤਰੀਕੇ ਨਾਲ ਤੂਰ ਹੈ, ਜਿਸ ਤਰੀਕੇ ਨਾਲ ਕਰਹਲਾ ਯਾਨੀ ਊਠ ਹੈ ਔਰ ਜਿਸ ਤਰੀਕੇ ਨਾਲ ਅਕਾਲ ਤਖਤ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਹੁਣ ਉਹ ਜੋਤ ਜਿਹੜੀ ਹੈ ਉਹ ਕਿੱਥੇ ਰੱਖੀ ਹੋਈ ਹੈ? ਸਾਰੇ ਸੰਸਾਰ ਨੂੰ ਅਸੀਂ ਅੱਖਾਂ ਖੋਲ ਕੇ ਦੇਖ ਰਹੇ ਹਾਂ, ਪਰ ਜਦੋਂ ਨਿਰੰਕਾਰ ਨੂੰ ਦੇਖਣ ਦੀ ਵਾਰੀ ਆਈ, ਅਸੀਂ ਕੀ ਕਰ ਲਿਆ? ਅੱਖਾਂ ਬੰਦ ਕਰ ਲਈ। ਹੋ ਗਏ ਨਾ ਉਲਟ। Gurbani ਕੀ ਕਹਿ ਰਹੀ ਸੀ? ਤੂਰ ਵਜਾਉਂਦੇ ਆ ਤੇ ਉਹਦਾ ਉਹਦੀ ਸ਼ੇਪ ਵੀ ਕਿਵੇਂ ਹੈ? ਪਹਿਲੇ ਇਹ ਨੀਚੇ ਨੂੰ ਆਂਦੀ ਹੈ, ਫਿਰ ਉੱਪਰ ਨੂੰ, ਕਿਉਂਕਿ ਜਿਹਨੂੰ ਹਜੂਰ ਬੁੱਝਣਾ ਸੀ ਉਹਨੂੰ ਦੇਖਿਆ ਹੀ ਨਹੀਂ, ਅੱਖਾਂ ਬੰਦ ਕਰ ਲਈਆਂ ਤੇ ਕੀ ਹੋ ਗਏ ਆਪਾਂ? ਅੰਨੇ ਹੋ ਗਏ। Gurbani ਸਾਨੂੰ ਕੀ ਕਹਿ ਰਹੀ ਹੈ? ਹੁਣ ਦਰਬਾਰ ਸਾਹਿਬ ਸਭ ਤੋਂ ਪਹਿਲਾਂ ਆਪਾਂ ਜਦੋਂ ਵੀ ਐਂਟਰੀ ਕਰਦੇ ਹਾਂ ਕਿ ਪੌੜੀਆਂ ਆਪਾਂ ਕੀ ਕਰਦੇ ਹਾਂ? ਨੀਚੇ ਉਤਰਦੇ ਹਾਂ। ਉੱਥੇ ਕੀ ਗਿਆਨ ਹੈ? ਇਹੀ ਗਿਆਨ ਹੈ। ਸਭ ਤੋਂ ਪਹਿਲਾਂ ਮਨ ਨੂੰ ਕੀ ਕਰਨਾ ਹੈ? ਨੀਚੇ ਕਰਨਾ ਹੈ। ਜਦੋਂ ਮਨ ਨੀਵੇਂ ਹੁੰਦਾ ਹੈ, ਫਿਰ ਜਦੋਂ ਅਸੀਂ ਅਕਾਲ ਤਖਤ ਚੜ੍ਹਨਾ ਹੁੰਦਾ ਹੈ ਤੇ ਫਿਰ ਤੋਂ ਅਸੀਂ ਕੀ ਕਰਦੇ ਹਾਂ? ਵਨ ਬਾय ਵਨ ਪੌੜੀਆਂ ਚੜ੍ਹਦੇ ਹਾਂ ਨਾ, ਵਨ ਬਾय ਵਨ ਪੌੜੀਆਂ ਚੜ੍ਹ ਕੇ ਫਿਰ ਤੋਂ ਅਸੀਂ ਉੱਪਰ ਪਹੁੰਚਦੇ ਹਾਂ, ਅਕਾਲ ਦੇ ਤਖਤ ਪਹੁੰਚਦੇ ਹਾਂ। ਤੇ ਇਹੀ ਗਿਆਨ ਤਾਂ ਸਾਨੂੰ ਦੱਸ ਰਹੀ ਹੈ Gurbani. ਪਹਿਲੇ ਦੋ ਤੋਂ ਇੱਕ ਹੋਣਾ, ਨੀਚੇ ਹੋਣਾ, ਮਨ ਨੂੰ ਨੀਵੇਂ ਕਰਨਾ। ਜਿਵੇਂ ਮਨ ਨੀਵੇਂ ਹੁੰਦਾ ਫਿਰ ਪਰਮੇਸ਼ਰ ਆਪੇ ਇਸ ਨੂੰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਹਾਂਜੀ, ਉਮੀਦ ਕਰਦੇ ਹਾਂ ਆਪ ਸਾਰੇ ਆਪਣੇ ਘਰਾਂ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਜੋ ਵੀ ਆਪਾਂ ਅੱਜ ਦੀ ਵਿਚਾਰ ਕਰਾਂਗੇ, ਉਹ ਵਿਚਾਰ ਦੇ ਵਿੱਚ ਆਪਾਂ ਚਾਰ ਚੀਜ਼ਾਂ ਲਈਆਂ ਨੇ। ਪਹਿਲਾ ਤੇ ਇੱਕ ਅੱਖਰ ਹੈ ਜਿਸ ਨੂੰ ਈਵੜੀ ਕਿਹਾ ਹੈ। ਆਮ ਤੌਰ ਤੇ ਪੰਜਾਬੀ ਭਾਸ਼ਾ 'ਚ ਆਪਾਂ ਈੜੀ ਕਹਿ ਦਿੰਦੇ ਹਾਂ, ਪਰ Gurbani ਦੇ ਵਿੱਚ ਉਸ ਅੱਖਰ ਦਾ ਜੋ ਜ਼ਿਕਰ ਆਇਆ ਹੈ ਉਹ ਆਇਆ ਹੈ ਈਵੜੀ। ਦੂਸਰੀ ਚੀਜ਼ ਜਿਸ ਨੂੰ ਆਪਾਂ ਅੱਜ ਡਿਸਕਸ ਕਰਾਂਗੇ ਉਹ ਹੈ ਤੂਰ। ਆਪ ਸਭ ਨੇ ਦੇਖਿਆ ਹੀ ਹੋਵੇਗਾ ਦਰਬਾਰ ਸਾਹਿਬ ਦੇ ਵਿੱਚ ਅੰਮ੍ਰਿਤ ਵੇਲੇ ਇੱਕ ਤੂਰ ਵਜਾਇਆ ਜਾਂਦਾ ਹੈ ਨਾ, ਐਵੇਂ ਹੱਥ ਨਾਲ ਵਜਾਇਆ ਜਾਂਦਾ, ਜਿਹਦੀ ਸ਼ੇਪ ਨੀਚੇ ਨੂੰ ਜਾ ਕੇ ਉੱਪਰ ਨੂੰ ਹੁੰਦੀ ਹੈ। ਤੀਸਰੀ ਚੀਜ਼ ਜਿਹੜੀ ਆਪਾਂ ਡਿਸਕਸ ਕਰਾਂਗੇ ਉਹ ਕਰਾਂਗੇ ਕਰਹਲਾ, ਯਾਨੀ ਊਠ। ਕਈ ਊਠ ਦੇ ਬੱਚੇ ਨੂੰ ਵੀ ਕਹਿ ਦਿੰਦੇ ਆ। ਉਸ ਦੀ ਸ਼ੇਪ ਵੀ ਆਪ ਜੀ ਨੇ ਦੇਖੀ ਹੋਵੇਗੀ ਕਿਵੇਂ ਹੁੰਦੀ ਹੈ, ਐਵੇਂ ਨੀਚੇ ਜਾ ਕੇ ਫਿਰ ਉੱਪਰ ਨੂੰ ਹੁੰਦੀ ਹੈ। ਤੇ ਚੌਥੀ ਚੀਜ਼ ਜਿਹੜੀ ਬਹੁਤ ਹੀ ਇੰਪੋਰਟੈਂਟ ਹੈ ਤੇ ਆਪ ਸਾਰਿਆਂ ਨੇ ਜ਼ਰੂਰ ਦੇਖੀ ਹੋਵੇਗੀ, ਉਹ ਹੈ ਅਕਾਲ ਤਖਤ। ਹੁਣ ਅਕਾਲ ਤਖਤ ਵੀ ਤੂਰ ਵਾਂਗੂ ਹੀ ਹੈ, ਕਰਹਲੇ ਵਾਂਗੂ ਹੀ ਹੈ, ਸ਼ੇਪ ਦੇ ਵਿੱਚ ਈਵੜੀ ਵਾਂਗੂ ਹੀ ਹੈ। ਪੁੱਛੋਗੇ ਕਿਵੇਂ? ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਸਭ ਤੋਂ ਪਹਿਲਾਂ ਪੌੜੀਆਂ ਆਪਾਂ ਨੀਚੇ ਉਤਰਦੇ ਹਾਂ, ਫਿਰ ਹਰਿਮੰਦਰ ਸਾਹਿਬ ਮੱਥਾ ਟੇਕਦੇ ਹਾਂ, ਬਾਹਰ ਜਾਂਦੇ ਹਾਂ, ਫਿਰ ਅਸੀਂ ਪੌੜੀਆਂ ਉੱਪਰ ਚੜ੍ਹਦੇ ਹਾਂ। ਤੇ ਹੋਈ ਨਾ ਉਹਦੀ ਸ਼ੇਪ ਵੀ ਪਹਿਲੇ ਨੀਚੇ ਨੂੰ ਫਿਰ ਉੱਪਰ ਨੂੰ।
ਹੁਣ ਇਹਨਾਂ ਚਾਰ ਚੀਜ਼ਾਂ ਦੇ ਵਿੱਚ ਜਿਹੜਾ ਗਿਆਨ ਹੈ, ਉਹ ਗਿਆਨ ਹੈ ਸਾਡੇ ਮਨ ਦੇ ਲਈ। ਉਸ ਗਿਆਨ ਨੂੰ ਆਪਾਂ ਅੱਜ ਡਿਸਕਸ ਕਰਾਂਗੇ, ਕਿਉਂਕਿ ਇਹਨਾਂ ਚਾਰਾਂ ਚੀਜ਼ਾਂ ਦੇ ਵਿੱਚ ਬਹੁਤ ਹੀ ਗਹਿਰਾ ਗਿਆਨ ਹੈ। ਤੇ ਉਹ ਗਿਆਨ ਕਿਹਦਾ ਹੈ? ਮਨ ਦਾ ਗਿਆਨ, ਕਿ ਮਨ ਨੇ ਕਿਵੇਂ ਪਰਮੇਸ਼ਰ ਦੇ ਵਿੱਚ ਧਿਆਨ ਲਾਣਾ ਆ, ਕਿਵੇਂ ਉਸਨੂੰ ਧਿਆਉਣਾ ਆ, ਕਿਵੇਂ ਮਨ ਨੇ ਪਹਿਲਾਂ ਨੀਚੇ ਹੋਣਾ ਆ, ਨੀਚੇ ਹੋ ਕੇ ਫਿਰ ਮਨ ਨੇ ਕਿੱਥੋਂ ਤੱਕ ਜਾਣਾ ਆ, ਉੱਪਰ ਮਸਤਕ ਜਾਣਾ ਆ। ਹੁਣ ਮਸਤਕ ਤੱਕ ਆਪਾਂ ਕਿਵੇਂ ਪਹੁੰਚਣਾ ਆ, ਉਸ ਦੇ ਲਈ ਇਹ ਗਿਆਨ ਹੈ ਜਿਸ ਨੂੰ ਆਪਾਂ ਅੱਜ ਡਿਸਕਸ ਕਰਾਂਗੇ ਵਨ ਬਾय ਵਨ ਕਰਕੇ ਇਹਨਾਂ ਚਾਰਾਂ ਚੀਜ਼ਾਂ ਨੂੰ। ਪਹਿਲੀ ਈਵੜੀ ਅੱਖਰ, ਜਿਸ ਨੂੰ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ ਈੜੀ। ਦੂਸਰਾ ਆਪਾਂ ਡਿਸਕਸ ਕਰਾਂਗੇ ਤੂਰ, ਤੀਸਰਾ ਕਰਾਂਗੇ ਕਰਹਲਾ ਊਠ, ਤੇ ਚੌਥਾ ਅਕਾਲ ਤਖਤ। ਸਭ ਤੋਂ ਪਹਿਲਾਂ ਆਪਾਂ ਲੈਂਦੇ ਆ ਈਵੜੀ ਅੱਖਰ। ਦੇਖੋ, Gurbani ਦੇ ਵਿੱਚ ਈਵੜੀ ਬਾਰੇ ਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਣਾ ਕਰਦੇ ਨੇ, ਕਹਿੰਦੇ ਨੇ ਕਿ ਈਵੜੀ ਆਦ ਪੁਰਖ ਹੈ ਦਾਤਾ, ਆਪੇ ਸੱਚਾ ਸੋਈ, ਇਹਨਾਂ ਅੱਖਰਾਂ ਮੈਂ ਜੋ ਗੁਰਮੁਖ ਬੂਝੈ ਤਿਸ ਸਿਰ ਲੇਖ ਨਾ ਹੋਈ। ਹੁਣ ਈਵੜੀ ਤੋਂ ਸਾਨੂੰ ਸਮਝ ਆ ਰਿਹਾ ਕਿ ਈਵੜੀ ਸਾਊਂਡ ਕੀ ਪ੍ਰੋਨਾਂਸ ਕਰ ਰਿਹਾ ਕਿ ਨਾ ਈ ਵੜੀ ਕਿਸ ਨੂੰ? ਮਨ ਨੂੰ। ਮਨ ਨੇ ਤਾਂ ਉਸਦੇ ਘਰ ਦੇ ਵਿੱਚ ਵੜਨਾ ਆ, ਤਨ ਤਾਂ ਸਾਡਾ ਇੱਥੇ ਹੀ ਰਹਿ ਜਾਣਾ ਆ। ਇਸ ਮਨ ਕੋ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਹੁਣ ਈਵੜੀ ਦੇ ਵਿੱਚ ਕੀ ਗਿਆਨ ਦਿੱਤਾ, ਇਸ ਨੂੰ ਆਪਾਂ ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰੀਏ। ਵੀਡੀਓ ਆਪਾਂ ਬਹੁਤੀ ਲੰਬੀ ਨਹੀਂ ਕਰਾਂਗੇ, ਥੋੜਾ ਸ਼ਾਰਟ ਦੇ ਵਿੱਚ ਹੀ ਬਣਾਵਾਂਗੇ। ਗਿਆਨ ਕਿਵੇਂ ਲੈਣਾ ਹੈ ਉਹ ਆਪਾਂ ਵੀਡੀਓ ਦੇ ਲਾਸਟ ਦੇ ਵਿੱਚ ਦੱਸਾਂਗੇ ਕਿ ਕਿਵੇਂ ਆਪਾਂ ਇਸ ਟੈਕਨੀਕ ਦੇ ਨਾਲ ਉਸ ਪਰਮੇਸ਼ਰ ਤੱਕ ਪੁੱਜ ਸਕਦੇ ਹਾਂ। ਪਰ ਕਦੋਂ? ਜਦੋਂ ਮਨ ਪਹਿਲਾਂ ਨੀਵਾਂ ਹੋਵੇਗਾ ਉਦੋਂ। ਹੁਣ ਦੇਖੋ, ਪੰਜਾਬੀ ਦੇ ਵਿੱਚ ਤੇ ਆਪਾਂ ਈੜੀ ਕਿਵੇਂ ਲਿਖਦੇ ਹਾਂ, ਇਵੇਂ ਦੋ ਅੱਖਰ ਆਏ, ਦੋ ਲਾਈਨਾਂ ਆਈਆਂ, ਨੀਚੇ ਐਵੇਂ ਘੁਮਾਤਾ। ਔਰ ਕੰਪਿਊਟਰ ਦੀ ਭਾਸ਼ਾ ਦੇ ਵਿੱਚ ਆਪਾਂ ਦੇਖੀਏ, ਜਦੋਂ ਕੰਪਿਊਟਰਾਈਜ਼ ਟੈਕਨੀਕ ਆ ਗਈ ਹੈ ਹਨਾ, ਪ੍ਰਿੰਟਿੰਗ ਦੇ ਵਿੱਚ ਉਹ ਜਿਹੜੇ ਫੌਂਟ ਨੇ ਉਹ ਵੱਖੋ ਵੱਖਰੇ ਤਰੀਕੇ ਨਾਲ ਨੇ। ਆਪਾਂ ਦੇਖਦੇ ਹਾਂ ਕਿੰਨੇ ਸਾਰੇ ਤਰੀਕੇ ਦੇ ਫੌਂਟ ਹੈ, ਕਿਸੇ ਦੇ ਵਿੱਚ ਈੜੀ ਨੂੰ ਕਿਸ ਤਰੀਕੇ ਨਾਲ ਘੁਮਾਇਆ, ਕਿਸੇ ਦੇ ਵਿੱਚ ਕਿਸ ਤਰੀਕੇ ਨਾਲ ਘੁਮਾਇਆ ਹੋਇਆ। ਪਰ ਜੇਕਰ ਅਸੀਂ ਇਸ ਨੂੰ ਇੱਕ ਥ੍ਰੀ ਡੀ ਇਮੇਜ ਵਾਂਗੂ ਸੋਚੀਏ, ਸਮਝਣ ਦੀ ਕੋਸ਼ਿਸ਼ ਕਰੀਏ, ਤੇ ਇਹ ਬਿਲਕੁਲ ਉਸੇ ਤਰੀਕੇ ਨਾਲ ਹੈ ਜਿਸ ਤਰੀਕੇ ਨਾਲ ਤੂਰ ਹੈ, ਜਿਸ ਤਰੀਕੇ ਨਾਲ ਕਰਹਲਾ ਯਾਨੀ ਊਠ ਹੈ, ਔਰ ਜਿਸ ਤਰੀਕੇ ਨਾਲ ਅਕਾਲ ਤਖਤ ਹੈ। ਦੇਖੋ ਕਿਵੇਂ Gurbani ਗੁਰੂ ਜੀ ਸਾਨੂੰ ਕੀ ਸਮਝਾਉਣਾ ਕਰਦੇ ਹੈ ਕਿ ਮਨ ਕੀ ਹੈ? ਜੋਤ ਸਰੂਪ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਕੀ ਹੈ? ਜੋਤ ਦੇ ਨਿਆਈ। ਮਨ ਜੋਤ ਦੇ ਨਿਆਈ ਕਿਵੇਂ ਹੋਇਆ?
ਆਪਣਾ ਮੂਲ ਪਛਾਣ। ਮੂਲ ਕੀ ਹੁੰਦਾ ਆ? ਜਿਵੇਂ ਕੁੱਤੇ ਦਾ ਬੱਚਾ ਕੁੱਤਾ, ਬਿੱਲੀ ਦਾ ਬਿੱਲੀ, ਹਾਥੀ ਦਾ ਹਾਥੀ, ਘੋੜੇ ਦਾ ਘੋੜਾ, ਇਵੇਂ ਮਨ ਯਾਨੀ ਜੋਤ ਕਿਸ ਦਾ ਬੱਚਾ ਹੈ? ਪਰਮੇਸ਼ਰ ਦਾ ਹੀ ਤੇ ਹੈ। ਕਹੋ ਕਬੀਰ ਹਮ ਰਾਮ ਕੀ ਅੰਸ਼। ਤੇ ਮਨ ਜੇ ਜੋਤ ਸਰੂਪ ਹੈ ਤੇ ਪਰਮੇਸ਼ਰ ਵੀ ਤਾਂ ਜੋਤ ਸਰੂਪ ਹੋਇਆ। ਤਾਂ ਹੀ ਤਾਂ Gurbani ਗੁਰੂ ਜੀ ਸਾਨੂੰ ਕਹਿ ਰਹੇ ਨੇ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਿ ਸੰਪੂਰਨਤਾ ਕਦੋਂ ਹੋ ਸਕਦੀ ਹੈ? ਜਦੋਂ ਜੋਤ ਜੋਤ ਦੇ ਵਿੱਚ ਰਲ ਜੇ। ਜੇ ਮਨ ਜੋਤ ਹੈ ਤਾਂ ਪਰਮੇਸ਼ਰ ਵੀ ਕੀ ਹੈ? ਜੋਤ ਸਰੂਪ ਹੈ। ਤਾਂ ਹੀ Gurbani ਕਹਿ ਰਹੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੁਣ ਮੂਲ ਤਾਂ ਹੀ ਪਛਾਣੇਗਾ ਨਾ ਜੇ ਆਪਦੀ ਇਹਨੂੰ ਪਛਾਣ ਹੋਵੇਗੀ। ਤੇ ਹੁਣ ਉਹ ਜੋਤ ਜਿਹੜੀ ਹੈ ਉਹ ਕਿੱਥੇ ਰੱਖੀ ਹੋਈ ਹੈ, ਇਸ ਨੂੰ ਆਪਾਂ ਸਮਝੀਏ। ਉਹ ਜੋਤ ਕਿੱਥੇ ਰੱਖੀ ਹੋਈ ਹੈ? ਨੇਤਰਾਂ ਦੇ ਵਿੱਚ। ਇਸ ਨੂੰ ਵੀ ਆਪਾਂ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਪੜ੍ਹਦੇ ਹਾਂ। ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਜੋਤ ਕਿੱਥੇ ਰੱਖਤੀ ਲਿਆ ਕੇ? ਨੇਤਰਾਂ ਦੇ ਵਿੱਚ। ਤੇ ਉਪਦੇਸ਼ ਕੀ ਕਰਤਾ? ਹਰੀ ਤੋਂ ਬਿਨਾਂ ਕਿਸੇ ਹੋਰ ਨੂੰ ਨਹੀਂ ਦੇਖਦਾ। ਪਰ ਆਪਾਂ ਹਰੀ ਨੂੰ ਹੀ ਨਹੀਂ ਦੇਖਿਆ, ਬਾਕੀ ਸਾਰਾ ਸੰਸਾਰ ਅਸੀਂ ਦੇਖ ਰਹੇ ਹਾਂ, ਸਾਰਾ ਦ੍ਰਿਸ਼ਟਮਾਨ ਸੰਸਾਰ ਆਪਾਂ ਦੇਖ ਰਹੇ ਹਾਂ, ਬਸ ਉਸ ਹਰੀ ਨੂੰ ਨਹੀਂ ਆਪਾਂ ਦੇਖਿਆ। ਹੁਣ ਕਰਨਾ ਕੀ ਹੈ, ਕਰਨਾ ਕੀ ਹੈ ਤੇ ਕਰ ਕੀ ਰਹੇ ਹਾਂ ਆਪਾਂ, ਇਹਨੂੰ ਆਪਾਂ ਥੋੜਾ ਜਿਹਾ ਹੁਣ ਹੋਰ ਗਹਿਰਾਈ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ ਈਵੜੀ, ਹੁਣ ਈਵੜੀ ਕੀ ਹੈ? ਦੋਨਾਂ ਨੇਤਰਾਂ 'ਚ ਰੱਖੀ ਜੋਤ ਹੈ, ਦੋ ਹੋ ਗਈ, ਖਿੰਡ ਗਈ ਜੋਤ, ਜਿਵੇਂ ਅਸੀਂ ਸੰਸਾਰ ਦੇ ਵਿੱਚ ਆਏ। ਹੁਣ ਦੋ ਤੋਂ ਹੋਣਾ ਸੀ ਇੱਕ, ਜਿਹੜੇ ਆਪਾਂ ਈੜੀ ਪੜ੍ਹਦੇ ਨਾ, ਦੋ ਲਾਈਨਾਂ ਆਈਆਂ ਨੀਚੋਂ। ਹੁਣ ਇਹਨੂੰ ਥ੍ਰੀ ਡੀ ਦੇ ਵਿੱਚ ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰਾਂਗੇ। ਦੋ ਤੋਂ ਆਪਾਂ ਕਿੱਥੇ ਇੱਕ ਹੋਏ? ਇੱਥੇ। ਇਹ ਕੀ ਹੈ? ਦਰ। ਇੱਥੋਂ ਹੀ ਤਾਂ ਮਾਲਕ ਸਵਾਸ ਦੇ ਕੇ ਪਾਲ ਰਿਹਾ, ਆਪੇ ਕਰਤਾ ਕਰ ਕਰ ਦੇ ਕੇ ਦਿੰਦਾ ਸਾਸ ਗਿਰਾਹਾ ਹੈ। ਮੇਰੇ ਹੱਥ ਦੇਖੋ ਦੂਰ ਹੈ, ਲੇਕਿਨ ਇਹਨਾਂ ਹੱਥਾਂ ਤੋਂ ਵੀ ਨੇੜੇ ਕੌਣ ਹੈ? ਪਰਮੇਸ਼ਰ। ਕਿਉਂ? ਇੱਥੋਂ ਹੀ ਤਾਂ ਸਾਨੂੰ ਸਵਾਸ ਦੇ ਕੇ ਪਾਲ ਰਿਹਾ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਾਉਣ ਵਜਾਇਆ, ਇੱਥੋਂ ਹੀ ਤੇ ਪਵਨ ਦਾ ਵਾਜਾ ਵੱਜ ਰਿਹਾ। ਤਾਂ ਸਭ ਤੋਂ ਨੇੜੇ ਕੌਣ ਹੈ? ਪਰਮੇਸ਼ਰ। ਜੇ ਇੱਥੋਂ ਇੱਕ ਸਵਾਸ ਆਇਆ, ਜੇ ਅਗਲਾ ਸਵਾਸ ਹੀ ਨਾ ਦੇ ਮਾਲਕ, ਫਿਰ ਇਹ ਸਰੀਰ ਤਾਂ ਢਹਿ ਢੇਰੀ ਹੈ, ਹਨਾ। ਤੇ ਕੀ ਹੈ ਮਾਲਕ ਦਾ ਦਰ? ਇਹ ਦਰ ਹੈ ਜਿਸ ਤੋਂ ਸਾਡਾ ਮਨ ਜਿਹੜਾ ਹੈ ਦੂਰ ਜਾ ਚੁੱਕਾ ਆ, ਇੱਧਰ ਉੱਧਰ ਭਾਲ ਰਿਹਾ ਹੈ ਉਸ ਪਰਮੇਸ਼ਰ ਨੂੰ, ਲੇਕਿਨ ਕਦੇ ਇੱਥੇ ਨਹੀਂ ਆਂਦਾ ਜਿੱਥੋਂ ਮਾਲਕ ਸਾਨੂੰ ਸਵਾਸ ਦੇ ਕੇ ਪਾਲ ਰਿਹਾ। ਇੱਥੇ ਆਪਾਂ ਕਦੇ ਨਹੀਂ ਦੇਖਿਆ। ਹੁਣ ਕੀ ਹੈ? ਈਵੜੀ ਕਿਵੇਂ ਵੜਨਾ ਸੀ ਆਪਾਂ? ਇੱਥੋਂ ਇੱਕ ਹੋਣਾ ਸੀ, ਫਿਰ ਆਪਾਂ ਨੀਚੇ ਚੱਲਣਾ ਸੀਗਾ। ਭਗਤ ਕਬੀਰ ਜੀ ਸਮਝਾ ਰਹੇ ਨੇ Gurbani ਦੇ ਵਿੱਚ, ਕਹਿ ਰਹੇ ਨੇ, ਕੀ ਕਹਿੰਦੇ ਨੇ? ਨੀਚੇ ਲੋਇਨ ਕਰ ਰਹੋ ਲੈ ਸਾਜਨ ਘਟ ਮਾਹੇ। ਉਹ ਘਟ ਦੇ ਵਿੱਚ ਹੀ ਹੈ, ਇਹ ਘਟ ਦੇ ਵਿੱਚ ਹੀ ਹੈ, ਲੇਕਿਨ ਕਿਵੇਂ ਜਾਵਾਂਗੇ? ਨੀਚੇ ਲੋਇਨ ਕਰਕੇ। ਨੀਚੇ ਲੋਇਨ ਕਰ ਰਹੂੰ ਲੈ ਸਾਜਨ ਘਟ ਮਾਹੇ, ਸਭ ਰਸ ਖੇਲੂ ਪੀਸੂ ਕਿਸੇ ਲਖਾਵੋ ਨਾਹੇ। ਪਰ ਹਜੇ ਮੈਂ ਕਿਸੇ ਨੂੰ ਦੱਸ ਨਹੀਂ ਰਿਹਾ ਕਿਉਂਕਿ ਹਜੇ ਖੋਜ ਰਹੇ ਹਾਂ। ਹੁਣ ਇਹਦੇ ਨਾਲ ਕੀ ਹੋਣਾ ਸੀ? ਆਪਾਂ ਕਿੱਥੇ ਆਣਾ ਸੀ? ਇੱਥੇ, ਜਿੱਥੋਂ ਮਾਲਕ ਸਵਾਸ ਦੇ ਕੇ ਪਾਲ ਰਿਹਾ।
ਉਸ ਤੋਂ ਬਾਅਦ ਨੀਚੇ ਜਾਣਾ ਸੀ, ਫਿਰ ਨੀਚੋਂ ਹੌਲੀ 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 ਇੱਥੋਂ ਤੱਕ ਆਣਾ ਹੀ ਉੱਪਰ। ਬਣ ਗਿਆ ਈਵੜੀ, ਇਹ ਬਣ ਗਿਆ ਨਾ, ਇੱਥੋਂ ਨੀਚੇ ਇਹ ਉੱਪਰ ਈਵੜੀ। ਇੱਕ ਧਿਆਨ ਦਾ ਮਾਰਗ ਹੈ ਜਿਸ ਨੂੰ Gurbani ਦੇ ਵਿੱਚ ਸਾਨੂੰ ਸਮਝਾਇਆ ਹੋਇਆ, ਪਰ ਅਸੀਂ ਦੇਖਣ ਦੀ ਬਜਾਏ ਕੀ ਕੀਤਾ? ਅੱਖਾਂ ਹੀ ਬੰਦ ਕਰ ਲਈਆਂ। ਸਾਰੇ ਸੰਸਾਰ ਨੂੰ ਅਸੀਂ ਅੱਖਾਂ ਖੋਲ ਕੇ ਦੇਖ ਰਹੇ ਹਾਂ, ਪਰ ਜਦੋਂ ਨਿਰੰਕਾਰ ਨੂੰ ਦੇਖਣ ਦੀ ਵਾਰੀ ਆਈ, ਅਸੀਂ ਕੀ ਕਰ ਲਿਆ? ਅੱਖਾਂ ਬੰਦ ਕਰ ਲਈ। ਹੋ ਗਏ ਨਾ ਉਲਟ। Gurbani ਕੀ ਕਹਿ ਰਹੀ ਸੀ? ਜੋਤ ਕਿੱਥੇ ਰੱਖੀ ਹੈ? ਨੇਤਰਾਂ ਦੇ ਵਿੱਚ। ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ। ਤੇ ਅਗਲਾ ਉਪਦੇਸ਼ ਕੀ ਸੀ? ਹਰ ਬਿਨ ਅਵਰ ਨਾ ਦੇਖੋ ਕੋਈ। ਹੁਣ ਜੇ ਅਸੀਂ ਹਰੀ ਤੋਂ ਬਿਨਾ ਕੁਝ ਵੀ ਦੇਖ ਰਹੇ ਹਾਂ, ਤਾਂ ਹੀ Gurbani ਸਾਨੂੰ ਕਹਿੰਦੀ ਕਿ ਜੀ ਤੁਸੀਂ ਅੰਨੇ ਹੋ ਗਏ ਹੋ। ਕਿਉਂ ਅੰਨਾ ਕਿਹਾ ਹੈ? ਕਿਉਂ? ਕਿਉਂਕਿ ਅਸੀਂ ਉਸ ਨੂੰ ਦੇਖ ਹੀ ਨਹੀਂ ਰਹੇ ਜੋ ਸਾਨੂੰ ਸਵਾਸ ਦੇ ਕੇ ਪਾਲ ਰਿਹਾ। ਹੁਣ ਈਵੜੀ ਅੱਖਰ ਦੇ ਵਿੱਚ ਇਹ ਗਿਆਨ ਸੀਗਾ, ਈਵੜੀ ਆਦਿ ਪੁਰਖ ਹੈ ਦਾਤਾ ਆਪੇ ਸੱਚਾ ਸੋਈ, ਇਹਨਾਂ ਅੱਖਰਾਂ ਮੈਂ ਜੋ ਗੁਰਮੁਖ ਬੂਝੈ ਤਿਸ ਸਿਰ ਲੇਖ ਨਾ ਹੋਈ। ਹੁਣ ਇੱਥੇ ਇੱਕ ਕੁੰਡੀ ਹੋਰ ਆ ਜਾਂਦੀ ਹੈ ਗੁਰਮੁਖ ਦੀ। ਬੁੱਝਦਾ ਕੌਣ ਹੈ? ਇਹ ਗਿਆਨ ਨੂੰ ਸਭ ਤੋਂ ਪਹਿਲਾਂ ਬੁੱਝਿਆ ਕਿਸਨੇ? ਗੁਰਮੁਖ ਨੇ ਬੁੱਝਿਆ। ਫਿਰ ਅਸੀਂ ਉਹ ਗੁਰਮੁਖ ਦਾ ਸੰਗ ਕਰਨਾ ਸੀ ਜੋ ਗੁਰਮੁਖ ਸਾਨੂੰ ਇਹ ਗਿਆਨ ਬੁਝਾਉਂਦਾ, ਕਿਉਂਕਿ ਜੇ ਨਾਮ ਗੁਰਮੁਖ ਰੱਖ ਲਈਏ ਜਾਂ ਕਿਸੇ ਨੂੰ ਆਪਾਂ ਆਵਾਜ਼ ਮਾਰੀਏ ਉਹ ਗੁਰਮੁਖਾਂ ਇੱਥੇ ਆ, ਉਹਦੇ ਨਾਲ ਕੋਈ ਗੁਰਮੁਖ ਨਹੀਂ ਬਣ ਜਾਂਦਾ, ਕਿਉਂਕਿ ਗੁਰਮੁਖ ਇੱਕ ਬਹੁਤ ਹੀ ਉੱਚੀ ਤੇ ਵੱਡੀ ਅਵਸਥਾ ਆ ਜੋ Gurbani ਦੇ ਵਿੱਚ ਸਾਨੂੰ ਸਮਝਾਈ ਹੋਈ ਹੈ। ਆਪਾਂ ਪੜ੍ਹਦੇ ਵੀ ਹਾਂ Gurbani ਦੇ ਵਿੱਚ, ਸਿਵ ਸਕਤ ਆਪ ਉਪਾਇ ਕੈ, ਕਰਤਾ ਆਪੇ ਹੁਕਮ ਵਰਤਾਏ, ਹੁਕਮ ਵਰਤਾਏ ਆਪ ਵੇਖੈ, ਗੁਰਮੁਖ ਕਿਸੈ ਬੁਝਾਏ। ਸਿਵ ਕੀ ਜੋਤ, ਸ਼ਕਤੀ ਕੀ ਸਾਡਾ ਸਰੀਰ, ਸ਼ਿਵ ਸ਼ਕਤ ਆਪ ਉਪਾਇ ਕੈ, ਉਸਨੇ ਆਪੇ ਪੈਦਾ ਕੀਤੀ ਹੈ, ਕਰਤਾ ਆਪੇ ਹੁਕਮ ਵਰਤਾਏ, ਤੇ ਸਾਰਾ ਹੁਕਮ ਪਰਮੇਸ਼ਰ ਆਪ ਵਰਤਾ ਰਿਹਾ ਹੈ। ਹੁਕਮ ਵਰਤਾਏ ਆਪ ਵੇਖੈ, ਹੁਕਮ ਵਰਤਾ ਕੇ ਉਹ ਆਪ ਵੇਖ ਰਿਹਾ, ਪਰ ਗੁਰਮੁਖ ਕਿਸੇ ਬੁਝਾਏ, ਪਰ ਕਿਸੇ ਗੁਰਮੁਖ ਨੂੰ ਬੁਝਾਉਂਦਾ ਹੈ। ਇਹ ਅਸੀਂ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਕਿ ਕਿਹੜੀ ਕਿਹੜੀਆਂ ਚਾਰ ਅਵਸਥਾਵਾਂ ਨੇ, ਹਨਾ। ਪਰ ਅੱਜ ਆਪਾਂ ਸਿਰਫ ਇਹ ਧਿਆਨ ਮਾਰਗ ਬਾਰੇ ਹੀ ਚੱਲਾਂਗੇ, ਡਿਸਕਸ ਕਰਨ ਦੀ ਕੋਸ਼ਿਸ਼ ਕਰਾਂਗੇ, ਇਸ ਨੂੰ ਹੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਇੱਥੋਂ ਤੱਕ ਸਾਨੂੰ ਸਮਝ ਆ ਗਿਆ ਈਵੜੀ ਅੱਖਰ। ਈਵੜੀ ਕੀ ਸੀਗਾ, ਕਿਵੇਂ ਆਪਾਂ ਵੜਨਾ ਆ, ਤੇ ਇਹਨਾਂ ਅੱਖਰਾਂ ਮੈਂ ਜੋ ਗੁਰਮੁਖ ਬੂਝੈ ਤਿਸ ਸਿਰ ਲੇਖ ਨਾ ਹੋਈ। ਜਿਹੜਾ ਗੁਰਮੁਖ ਇਸ ਨੂੰ ਬੁੱਝ ਲੈਂਦਾ ਉਹਦੇ ਸਿਰ ਤੇ ਕੋਈ ਲੇਖ ਨਹੀਂ ਰਹਿੰਦਾ, ਉਹਦਾ ਸਾਰਾ ਲੇਖਾ ਜਿਹੜਾ ਖਤਮ ਹੋ ਜਾਂਦਾ। ਫਿਰ ਇਹੋ ਜਿਹੇ ਗੁਰਮੁਖ ਦਾ ਆਪਾਂ ਜਿਹੜਾ ਸੀਗਾ ਸੰਗ ਕਰਨਾ ਸੀਗਾ। ਈਵੜੀ ਅੱਖਰ ਦੇ ਵਿੱਚ ਇਹ ਗਿਆਨ ਹੈ। ਹੁਣ ਜਿਹੜਾ ਆਪਾਂ ਦੂਸਰਾ ਡਿਸਕਸ ਕਰਾਂਗੇ ਉਹ ਹੈ ਤੂਰ। ਜਿਵੇਂ ਕਿ ਆਪਾਂ ਪਹਿਲੇ ਕਿਹਾ ਸੀ ਨਾ, ਚਾਰ ਚੀਜ਼ਾਂ ਡਿਸਕਸ ਕਰਨੀ ਹੈ।
ਹੁਣ ਹੈ ਤੂਰ। ਹੁਣ ਤੂਰ ਤੁਸੀਂ ਦੇਖੋਗੇ ਦਰਬਾਰ ਸਾਹਿਬ ਆਮ ਤੌਰ ਤੇ ਆਪ ਸਾਰੇ ਜਾਣਦੇ ਹੀ ਹੋ, ਵੀਡੀਓ ਵੀ ਸ਼ੇਅਰ ਹੁੰਦੀਆਂ ਰਹਿੰਦੀਆਂ, ਰੋਜ਼ ਅੰਮ੍ਰਿਤ ਵੇਲੇ ਦੀ ਫੋਟੋਆਂ ਵੀ ਆਉਂਦੀਆਂ ਨਾ, ਲੋਕੀ ਇੱਕ ਦੂਸਰੇ ਨੂੰ ਸ਼ੇਅਰ ਕਰਦੇ ਰਹਿੰਦੇ ਆ। ਹੁਣ ਉਸ ਤੂਰ ਦੇ ਵਿੱਚ ਵੀ ਦੇਖੋ ਕਿੰਨਾ ਵੱਡਾ ਗਿਆਨ ਦਿੱਤਾ ਤੇ ਸੇਮ ਇਹੀ ਗਿਆਨ ਹੈ। ਦੇਖਿਆ ਨਾ, ਭਾਈ ਤੂਰ ਵਜਾਉਂਦੇ ਆ, ਇਧਰੋਂ ਤੂਰ ਵਜਾਉਂਦੇ ਆ, ਤੇ ਉਹਦਾ ਉਹਦੀ ਸ਼ੇਪ ਵੀ ਕਿਵੇਂ ਹੈ, ਪਹਿਲੇ ਇਹ ਨੀਚੇ ਨੂੰ ਆਉਂਦੀ ਹੈ ਫਿਰ ਉੱਪਰ ਨੂੰ। ਇਹ ਮਨ ਦਾ ਹੀ ਗਿਆਨ ਉਸ ਦੇ ਵਿੱਚ ਵੀ ਸਾਨੂੰ ਦਿੱਤਾ ਹੋਇਆ। ਅਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪਾਇਆ ਉਤਰੇ ਸਗਲ ਵਿਸੂਰੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਅਸੀਂ ਰੋਜ਼ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਵੀ ਇਸ ਨੂੰ ਪੜ੍ਹ ਰਹੇ ਹਾਂ। ਹੁਣ ਕਿਵੇਂ ਆਪਾਂ ਗੁਰ ਦੇ ਚਰਨ ਲੱਗਣਾ ਸੀ ਤੇ ਕਿੱਥੇ ਜਾ ਕੇ ਇਹ ਤੂਰ ਵੱਜਣਾ ਸੀ। ਹੁਣ ਇਹ ਤੂਰ ਵਜਾਏਗਾ ਕੌਣ? ਤੂਰ ਵਜਾਏਗਾ ਗੁਰਮੁਖ, ਕਿਉਂਕਿ ਗੁਰਮੁਖ ਮੁਖ ਤੋਂ ਬੋਲ ਕੇ ਉਹ ਗਿਆਨ ਦਿੰਦਾ ਆ। ਜਿਹੜਾ ਮੁਖ ਤੋਂ ਬੋਲ ਕੇ ਗੁਰਮੁਖ ਗਿਆਨ ਦਿੰਦਾ ਆ, ਉਸ ਗਿਆਨ ਦੇ ਵਿੱਚ ਧਿਆਨ ਰੱਖ ਕੇ ਆਪਾਂ ਚੱਲਣਾ ਹੁੰਦਾ ਆ। ਜਦੋਂ ਅਸੀਂ ਚੱਲਾਂਗੇ ਫਿਰ ਅਸੀਂ ਇੱਕ ਦ੍ਰਿਸ਼ਟ ਹੋਵਾਂਗੇ, ਦੋ ਤੋਂ ਪਹਿਲਾਂ ਇੱਕ ਹੋਵਾਂਗੇ, ਨੀਚੇ ਜਾਵਾਂਗੇ, ਫਿਰ ਨੀਚੇ ਤੋਂ ਉੱਪਰ ਜਾਵਾਂਗੇ। Gurbani ਦੇ ਵਿੱਚ ਇੱਕ ਹੋਰ ਸ਼ਬਦ ਆਪਾਂ Gurbani ਦਾ ਡਿਸਕਸ ਕਰ ਲੈਂਦੇ ਹਾਂ, ਜਿਹਦੇ ਵਿੱਚ ਗੁਰੂ ਸਾਹਿਬ ਜੀ ਨੇ ਦੱਸਿਆ ਹੈ ਕਿ ਤੂਰ ਵੱਜਦਾ ਆ। ਨੌ ਸਰ ਸੂਬਰ ਦਸਵੇਂ ਪੂਰੈ, ਤੈ ਅਨਹਤ ਸੁਨ ਵਜਾਵੈ ਤੂਰੈ, ਸਾਚੇ ਰਾਚੇ ਦੇਖ ਹਜੂਰੇ। ਹੁਣ ਇਹਦੇ ਵਿੱਚ ਸ਼ਬਦ ਦੇ ਵਿੱਚ ਗੁਰੂ ਸਾਹਿਬ ਜੀ ਦੱਸ ਰਹੇ ਨੇ ਸਾਚੇ ਰਾਚੇ ਦੇਖ ਹਜੂਰੇ। ਮਨ ਨੇ ਸੱਚ ਦੇ ਵਿੱਚ ਰਚਣਾ ਸੀ, ਪਰ ਕਦੋਂ? ਜਦੋਂ ਉਹ ਤੂਰ ਵੱਜਣਾ ਸੀ। ਤੂਰ ਕਿਹੜਾ ਤੂਰ ਹੈ? ਉਹ ਧਿਆਨ ਦਾ ਤੂਰ ਹੈ, ਉਹ ਦ੍ਰਿਸ਼ਟੀ ਰਾਹੀਂ ਵੱਜਣਾ ਹੈ। ਜਦੋਂ ਦ੍ਰਿਸ਼ਟੀ ਰਾਹੀਂ ਅਸੀਂ ਉਹ ਤੂਰ ਵਜਾਣਾ ਸੀ, ਉਹ ਸੱਚ ਨੂੰ ਅਸੀਂ ਨੇੜੇ ਦੇਖ ਲੈਣਾ ਸੀ, ਹਨਾ। ਜਦੋਂ ਸੱਚ ਨੂੰ ਆਪਾਂ ਨੇੜੇ ਦੇਣਾ ਦੇਖ ਲੈਣਾ ਸੀ, ਫਿਰ ਹੋਣਾ ਕੀ ਸੀ? ਕਹਿੰਦਾ ਘਟ ਘਟ ਸਾਚ ਰਿਹਾ ਭਰਪੂਰੇ। ਫਿਰ ਘਟ ਘਟ ਦੇ ਵਿੱਚ ਅਸੀਂ ਦੇਖਣਾ ਸੀ ਉਹ ਪਰਮੇਸ਼ਰ ਜਿਹੜਾ ਹੈ ਭਰਪੂਰ ਵਸ ਰਿਹਾ ਹੈ। ਜਿਹੜੀ ਆਪਾਂ ਪਹਿਲੇ ਪੰਕਤੀ ਡਿਸਕਸ ਕੀਤੀ ਸੀ ਨਾ ਭਗਤ ਕਬੀਰ ਜੀ ਦੀ, ਕਿ ਭਗਤ ਕਬੀਰ ਜੀ ਕੀ ਕਹਿ ਰਹੇ ਕਿ ਨੀਚੇ ਲੋਇਣ ਕਰ ਰਹੋ ਲੈ ਸਾਜਨ ਘਟ ਮਾਹੇ, ਸਭ ਰਸ ਖੇਲੂ ਪੀਸੋ ਕਿਸੇ ਲਖਾਵੋ ਨਾ ਹੈ। ਫਿਰ ਅਗਲੀ ਅਵਸਥਾ ਇਹ ਬਣਨੀ ਸੀ ਜਦੋਂ ਸਾਡਾ ਇਹ ਤੂਰ ਵੱਜ ਜਾਣਾ ਸੀ। ਕਿਹੜਾ ਤੂਰ? ਦ੍ਰਿਸ਼ਟੀ ਦਾ। ਨੀਚੇ ਮਨ ਨੀਚੇ, ਫਿਰ ਮਨ ਨੇ ਉੱਪਰ ਜਾਣਾ ਸੀਗਾ। ਕਿੱਥੇ ਤੱਕ? ਇੱਥੇ ਤੱਕ, ਮੱਥੇ ਦੇ ਉੱਪਰ ਤੱਕ। ਫਿਰ ਅਗਲੀ ਅਵਸਥਾ ਕੀ ਬਣਨੀ ਸੀ? ਆਠ ਦਾਮ ਚੌਸਠ ਘੜੀ ਤੋਹਿ ਨਿਖਰਤ ਰਹੇ ਜੀਓ, ਨੀਚੇ ਲੋਇਨ ਕਿਉ ਕਰੂ ਸਭ ਘਟ ਦੇਖੂ ਪੀਓ। ਕਿ ਹੁਣ ਮੈਂ ਨੀਚੇ ਲੋਇਨ ਕਰਕੇ ਕਿਉਂ ਬੈਠਾ, ਹੁਣ ਮੈਂ ਜਿੱਥੇ ਵੀ ਦੇਖਦਾ ਹਰ ਪਾਸੇ ਮੈਨੂੰ ਤੂੰ ਹੀ ਨਜ਼ਰ ਆਉਂਦਾ ਹੈ। ਘਟ ਘਟ ਸਾਚ ਰਿਹਾ ਭਰਪੂਰੇ।
ਹਨਾ। ਹੁਣ ਇਹਦੇ ਵਿੱਚ ਵੀ ਦੇਖੋ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਤੂਰ ਬਾਰੇ, ਕਿਵੇਂ ਆਪਾਂ ਦੋ ਤੋਂ ਇੱਕ ਹੋਣਾ ਆ। ਪਹਿਲੇ ਮਨ ਨੇ ਨੀਚੇ ਜਾਣਾ ਆ, ਨੀਚੇ ਭਗਤੀ ਕਰਨੀ ਹੈ, ਫਿਰ ਨੀਚੋਂ ਮਨ ਨੇ ਹੌਲੀ ਹੌਲੀ ਉੱਪਰ ਆ ਜਾਣਾ ਆ। ਇਹ ਤੂਰ ਸਾਨੂੰ ਗਿਆਨ ਦੇ ਰਿਹਾ ਹੈ, ਉਹੀ ਗਿਆਨ ਜਿਹੜਾ ਆਪਾਂ ਈਵੜੀ ਅੱਖਰ ਦੇ ਵਿੱਚ ਪੜ੍ਹਿਆ ਸੀਗਾ। ਹੁਣ ਤੀਸਰੀ ਚੀਜ਼ ਜਿਹੜੀ ਆਪਾਂ ਪਹਿਲਾਂ ਡਿਸਕਸ ਕੀਤੀ ਸੀਗੀ, ਉਸ ਨੂੰ ਵਿਚਾਰਨ ਲਈ ਆਪਾਂ ਗੱਲ ਕੀਤੀ ਸੀ, ਉਹ ਹੈ ਕਰਹਲਾ। ਕਰਹਲਾ ਊਠ, ਊਠ ਨੂੰ ਆਮ ਤੌਰ ਤੇ ਕਹਿੰਦੇ ਆ, ਊਠ ਦੇ ਬੱਚੇ ਨੂੰ ਵੀ ਕਹਿ ਦਿੰਦੇ ਆ। ਹੁਣ ਤੁਸੀਂ ਦੇਖੋ ਊਠ ਦੀ ਜਿਹੜੀ ਸ਼ੇਪ ਹੁੰਦੀ ਹੈ, ਹਨਾ, ਜਿਹਨੂੰ ਇੰਗਲਿਸ਼ ਦੇ ਵਿੱਚ ਕੈਮਲ ਕਹਿੰਦੇ ਆ, ਉਹਦੀ ਸ਼ੇਪ ਕੀ ਹੁੰਦੀ ਹੈ? ਉਹਦਾ ਵੀ ਇਹੀ ਹੁੰਦਾ ਹੈ, ਪਹਿਲੇ ਉਹਦੀ ਜਿਹੜੀ ਗਰਦਨ ਹੈ ਉਹ ਗਰਦਨ ਨੀਚੇ ਜਾ ਰਹੀ ਹੁੰਦੀ ਹੈ, ਫਿਰ ਉਹਦੇ ਸਰੀਰ ਤੋਂ ਉੱਪਰ ਆ ਰਹੀ ਹੁੰਦੀ ਹੈ ਗਰਦਨ, ਫਿਰ ਉਹਦਾ ਮੂੰਹ ਹੁੰਦਾ ਹੈ। Gurbani ਦੇ ਵਿੱਚ ਕਰਹਲੇ ਦੀ ਬਾਣੀ ਵੀ ਆਈ ਹੈ ਨਾ, ਜਿਹਦੇ ਵਿੱਚ ਗੁਰੂ ਪਾਤਸ਼ਾਹ ਜੀ ਮਨ ਨੂੰ ਸਮਝਾ ਰਹੇ ਨੇ ਕਿ ਤੂੰ ਕਰਹਲਾ ਕਰਨਾ ਹੈ। ਕਹਿੰਦੇ ਕਰਹਲੇ ਮਨ ਪਰਦੇਸੀਆ ਕਿਉ ਮਿਲੀਐ ਹਰ ਮਾਏ, ਕਿ ਮਨ ਤੂੰ ਕਰਹਲਾ ਕਰ, ਪਰਦੇਸੀ ਮਨ। ਮਨ ਨੂੰ ਪਰਦੇਸੀ ਕਿਉਂ ਕਿਹਾ? ਕਿਉਂਕਿ ਮਨ ਜਿਹੜਾ ਹੈ ਆਪਣਾ ਘਰ ਛੱਡ ਕੇ ਇਸ ਮਾਤ ਲੋਕ ਦੇ ਵਿੱਚ ਆ ਗਿਆ, ਆਪਣਾ ਨਿਜ ਘਰ ਭੁੱਲ ਗਿਆ, ਇਹ ਨਿਜ ਘਰ ਇਸ ਨੂੰ ਭੁੱਲ ਗਿਆ ਜਿੱਥੇ ਜਾ ਕੇ ਉਸ ਨੂੰ ਸੁੱਖ ਮਿਲਣਾ ਸੀ। ਆਪਾਂ ਪੜ੍ਹਦੇ ਨਿਜ ਘਰ ਮਹਿਲ ਪਵੋ ਸੁਖ ਸਹਿਜੇ ਬਹੁ ਨਾ ਹੋਇਗੋ ਫੇਰਾ, ਲੇਕਿਨ ਉਹ ਆਪਣਾ ਨਿਜ ਘਰ ਭੁੱਲ ਗਿਆ ਜਿੱਥੇ ਜਾ ਕੇ ਮਨ ਨੂੰ ਸੁੱਖ ਮਿਲਣਾ ਸੀ, ਉਹ ਇਸੇ ਘਰ ਨੂੰ ਆਪਣਾ ਘਰ ਸਮਝ ਕੇ ਬਹਿ ਗਿਆ। ਤੇ ਗੁਰੂ ਸਾਹਿਬ ਜੀ ਸਾਨੂੰ ਸਮਝਾ ਰਹੇ ਨੇ, ਆਵਾਜ਼ ਮਾਰ ਕੇ ਦੱਸ ਰਹੇ ਨੇ ਮਨ ਨੂੰ ਕਿ ਮਨ ਜਿਹੜਾ ਤੂੰ ਕਰਹਲਾ ਕਰ। ਕਿਹੜਾ ਕਰਹਲਾ ਕਰ? ਇਹੀ ਕਰਹਲਾ, ਕਿਉਂਕਿ ਇਹਦੇ ਦੁਆਰਾ ਹੀ ਉਸਨੇ ਆਪਣੇ ਘਰ ਦੇ ਵਿੱਚ ਪਹੁੰਚਣਾ ਸੀ। ਕਿਵੇਂ ਦੋ ਤੋਂ ਆਪਾਂ ਇੱਕ ਹੋਣਾ ਸੀ, ਇੱਕ ਹੋ ਕੇ ਕਿਵੇਂ ਆਪਾਂ ਨੀਚੇ ਚੱਲਣਾ ਸੀ। ਪਹਿਲੇ ਮਨ ਨੇ ਨੀਵੇਂ ਕਰਨਾ ਸੀ ਕਿਉਂਕਿ ਨੇਤਰਾਂ 'ਚ ਰੱਖੀ ਜੋਤ ਹੈ। ਹੁਣ ਜੋਤ ਰਾਹੀਂ ਅਸੀਂ ਸਿੱਧਾ ਚੱਲਦੇ ਹਾਂ, ਸਾਰਾ ਸੰਸਾਰ ਤਾਂ ਆਪਾਂ ਦੇਖ ਰਹੇ ਹਾਂ। ਇਸ ਨੂੰ ਕਿਹਾ ਮਨ ਨੂੰ, ਮਨ ਦਾ ਹੰਕਾਰੀ ਹੋਣਾ। ਕਿਉਂ? ਕਿਉਂਕਿ ਇਹ ਜੋਤ ਭੁੱਲ ਗਈ ਉਸ ਪਰਮੇਸ਼ਰ ਨੂੰ ਦੇਖਣਾ। ਇਹ ਸਿੱਧਾ ਆਕਾਰਾਂ ਨੂੰ ਦੇਖ ਰਹੀ ਹੈ, ਪਰ ਇਹ ਆਕਾਰ ਜਿਸ ਨਿਰਾਕਾਰ ਦੇ ਵਿੱਚ ਵਸ ਰਹੇ ਹੈ, ਉਸ ਨਿਰੰਕਾਰ ਦਾ ਇਸਨੇ ਭੇਤ ਹੀ ਨਹੀਂ ਪਾਇਆ। ਜਿਸ ਨੂੰ ਆਪਾਂ ਪਹਿਲਾਂ ਵੀ ਵਿਚਾਰ ਚੁੱਕੇ ਹਾਂ ਨਾ ਕਿ ਨੇਤਰਾਂ ਦੇ ਵਿੱਚ ਜੋਤ ਰੱਖੀ ਹੈ, ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਤਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਲੇਕਿਨ ਅਸੀਂ ਹਰੀ ਨੂੰ ਹੀ ਨਹੀਂ ਦੇਖਿਆ, ਸਭ ਦੇਖ ਰਹੇ ਹਾਂ। ਇਹੀ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ ਕਿ ਕਰਹਲਾ ਕਰਨਾ, ਕਰ ਹਲੇ ਮਨ ਪਰਦੇਸੀਆ ਕਿਉ ਮਿਲੀਐ ਹਰ ਮਾਏ। ਤੂੰ ਕਰਹਲਾ ਕਰਦਾ ਹੀ ਨਹੀਂ ਹੈ ਪਰਦੇਸੀ ਮਨਾ, ਤੇ ਤੂੰ ਉਸ ਪਰਮੇਸ਼ਰ ਨੂੰ ਕਿਵੇਂ ਮਿਲ ਲਵੇਂਗਾ? ਗੁਰ ਭਾਗ ਪੂਰੇ ਪਾਇਆ, ਪੂਰੇ ਭਾਗਾ ਵਾਲੇ ਨੂੰ ਉਹ ਗੁਰ ਇਹ ਤਰੀਕਾ, ਇਹ ਜੁਗਤ ਸਮਝ ਆਉਂਦੀ ਹੈ। ਗਲ ਮਿਲਿਆ ਪਿਆਰਾ ਆਏ। ਜਦੋਂ ਇਹ ਤਰੀਕਾ ਤੂੰ ਸਮਝ ਲੇਗਾ ਤੇ ਪਰਮੇਸ਼ਰ ਤੈਨੂੰ ਆਪ ਆ ਕੇ ਮਿਲੇਗਾ, ਉਹ ਆਪ ਪ੍ਰਗਟ ਹੋਏਗਾ। ਪਰ ਉਹਦੇ ਲਈ ਕਰਨਾ ਕੀ ਪਏਗਾ? ਗੁਰਮੁਖਾਂ ਤੋਂ ਇਹ ਗਿਆਨ ਲੈਣਾ ਪਏਗਾ, ਉਹ ਗੁਰਮੁਖ ਲੱਭਣਾ ਪਏਗਾ ਜਿਹੜਾ ਸਾਨੂੰ ਇਹ ਗਿਆਨ ਦੇਵੇ ਕਿ ਆਪਾਂ ਕਰਹਲਾ ਕਿਵੇਂ ਕਰਨਾ ਆ, ਆਪਾਂ ਈਵੜੀ ਕਿਵੇਂ ਕਰਨਾ ਆ, ਆਪਾਂ ਤੂਰ ਕਿਵੇਂ ਵਜਾਣਾ ਆ।
ਮਨ ਕਰਹਲਾ ਸਤਿਗੁਰ ਪੁਰਖ ਧਿਆਏ, ਕਿ ਮੇਰੇ ਮਨ ਕਰਹਲਾ ਕਰ, ਸਤਿਗੁਰ ਪੁਰਖ ਧਿਆਏ, ਉਹ ਗਿਆਨ ਲੈ, ਉਹ ਨਾਮ ਲੈ ਤੇ ਉਸ ਸਤਿਗੁਰ ਪੁਰਖ ਨੂੰ ਧਿਆ। ਕਿਉਂ ਧਿਆ? ਅੱਗੇ ਜਾ ਕੇ ਗੁਰੂ ਸਾਹਿਬ ਜੀ ਇਸੇ ਸ਼ਬਦ ਦੇ ਵਿੱਚ ਕਹਿੰਦੇ ਨੇ, ਕਹਿੰਦੇ ਨੇ ਮਨ ਕਰਹਲਾ ਮੇਰੇ ਪਿਆਰਿਆ, ਇੱਕ ਗੁਰ ਕੀ ਸਿੱਖ ਸੁਣਾਏ। ਹੁਣ ਹੋਏਗਾ ਕਿਵੇਂ ਇਹ ਕਰਹਲਾ? ਜਦ ਤੂੰ ਗੁਰ ਦੀ ਸਿੱਖ ਸੁਣੇਗਾ, ਹਨਾ। ਜਪਜੀ ਸਾਹਿਬ ਦੇ ਵਿੱਚ ਵੀ ਆਪਾਂ ਇਹ ਪੰਕਤੀ ਪੜ੍ਹਦੇ ਆ ਨਾ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰਾਂ ਇੱਕ ਦੇਹ ਬੁਝਾਈ। ਜੇ ਤੂੰ ਗੁਰ ਦੀ ਸਿੱਖ ਸੁਣੇਗਾ ਫਿਰ ਉਸ ਗੁਰ ਨੂੰ ਕਮਾਏਗਾ, ਤਾਂ ਹੀ ਤੂੰ ਇੱਕ ਨੂੰ ਬੁੱਝ ਸਕਦਾ ਹੈ। ਜੇ ਤੂੰ ਗੁਰ ਦੀ ਸਿੱਖ ਨੂੰ ਕਮਾਇਆ ਹੀ ਨਹੀਂ, ਫਿਰ ਤੂੰ ਉਸ ਇੱਕ ਨੂੰ ਬੁੱਝ ਹੀ ਨਹੀਂ ਸਕਦਾ। ਗੁਰ ਵਿਧੀ ਜੁਗਤ ਤਰੀਕਾ, ਹਰ ਚੀਜ਼ ਦਾ ਗੁਰ ਹੁੰਦਾ ਹੈ ਨਾ। ਹੁਣ ਕੋਈ ਵੀ ਕੋਈ ਵੀ ਕੰਮ ਆਪਾਂ ਕਰੀਏ ਤਾਂ ਸਾਨੂੰ ਸਿੱਖਣਾ ਪੈਂਦਾ, ਜੋ ਅਸੀਂ ਸਿੱਖ ਲੈਂਦੇ ਹਾਂ ਉਸ ਸਿੱਖਿਆ ਨੂੰ ਗੁਰ ਵੀ ਕਹਿੰਦੇ ਹਾਂ ਸਿੰਪਲ ਜਿਹੀ ਭਾਸ਼ਾ ਦੇ ਵਿੱਚ। ਦੇਖੋ ਹੁਣ ਉਹ ਗੁਰ ਮਿਲਦਾ ਕਿੱਧਰੋਂ ਹੈ, ਇਹ Gurbani ਦੇ ਵਿੱਚ ਸਾਨੂੰ ਦੱਸਿਆ ਹੀ ਹੋਇਆ ਵਾ। ਕਹਿੰਦੇ ਭਾਈ ਰੇ ਸੰਤ ਜਨਾ ਕੀ ਰੇਣ, ਸੰਤ ਸਭਾ ਗੁਰ ਪਾਈਐ, ਮੁਕਤ ਪਦਾਰਥ ਦੇਣ। ਕਿ ਸੰਤ ਦੀ ਸਭਾ ਦੇ ਵਿੱਚ ਕਿਹੜਾ ਸੰਤ? ਗੁਰਮੁਖ ਸਾਧੂ, ਉਹ ਜਿਹੜਾ ਇਹ ਗਿਆਨ ਦੇਵੇ ਕਿ ਕਿਵੇਂ ਆਪਾਂ ਉਸ ਪਰਮੇਸ਼ਰ ਨੂੰ ਨੇੜੇ ਦੇਖਣਾ ਆ। ਨੇੜੇ ਦੇਖੋ ਪਰਬ੍ਰਹਮ, ਇੱਕ ਨਾਮ ਧਿਆਵੋ। ਜੋ ਠਾਕੁਰ ਸਦ ਸਦਾ ਹਜੂਰੇ, ਜਿਹੜਾ ਠਾਕੁਰ ਸਦਾ ਤੇਰੇ ਸਾਹਮਣੇ ਹੈ, ਤਾਂ ਕੋ ਅੰਧਾ ਜਾਣਤ ਦੂਰੇ। ਅੰਨ੍ਹਾ ਕਿਉਂ ਕਹਤਾ? ਕਿਉਂਕਿ ਜਿਹਨੂੰ ਹਜੂਰ ਬੁੱਝਣਾ ਸੀ ਉਹਨੂੰ ਦੇਖਿਆ ਹੀ ਨਹੀਂ, ਅੱਖਾਂ ਬੰਦ ਕਰ ਲਈਆਂ ਤੇ ਕੀ ਹੋ ਗਏ ਆਪਾਂ? ਅੰਨੇ ਹੋ ਗਏ। Gurbani ਸਾਨੂੰ ਕੀ ਕਹਿ ਰਹੀ ਹੈ? ਅੰਨਾ। ਕਿਉਂ? ਕਿਉਂਕਿ ਅੱਖਾਂ ਹੁੰਦੇ ਹੋਏ ਵੀ ਅਸੀਂ ਸੰਸਾਰ ਦੇਖ ਰਹੇ ਹਾਂ, ਪਰ ਇਹ ਸੰਸਾਰ ਜਿਸ ਨਿਰੰਕਾਰ ਦੇ ਵਿੱਚ ਵਸ ਰਿਹਾ ਉਸ ਨੂੰ ਆਪਾਂ ਦੇਖ ਹੀ ਨਹੀਂ ਰਹੇ। ਹੁਣ ਚੌਥੀ ਚੀਜ਼ ਜਿਹੜੀ ਆਪਾਂ ਵਿਚਾਰਨੀ ਸੀ, ਦੇਖੋ Gurbani ਦੇ ਵਿੱਚ ਸਾਨੂੰ ਦੱਸਿਆ ਹੋਇਆ ਵਾ ਕਿ ਮਨ ਨੂੰ ਨੀਵਾਂ ਕਰਨਾ ਪੈਣਾ ਹੈ। ਮਨ ਹੀ ਹੈ ਜਿਸ ਨੂੰ ਆਪਾਂ ਬੁੱਝਣਾ ਆ ਸਭ ਤੋਂ ਪਹਿਲਾਂ, ਕਿਉਂਕਿ ਜਦ ਤੱਕ ਅਸੀਂ ਆਪਣੇ ਆਪ ਨੂੰ ਨਹੀਂ ਪਛਾਣਿਆ, ਅਸੀਂ ਉਸ ਮਾਲਕ ਨੂੰ ਨਹੀਂ ਪਛਾਣ ਸਕਦੇ। ਹੋਰ ਆਪਾਂ ਸੰਸਾਰ ਦੇ ਵਿੱਚ ਜਿੰਨੇ ਵੀ ਕਰਮ ਧਰਮ ਕਰ ਲਈਏ, ਮਾਲਕ ਖੁਸ਼ ਹੋ ਹੀ ਨਹੀਂ ਸਕਦਾ। ਕਦੋਂ ਖੁਸ਼ ਹੋਏਗਾ? ਜਦੋਂ ਮਨ ਦਵਾਂਗੇ। ਮਨ ਵੇਚੇ ਸਤਿਗੁਰ ਕੇ ਪਾਸ ਤਿਸ ਸੇਵਕ ਕੇ ਕਾਰਜ ਰਾਸ। ਹੁਣ ਅਕਾਲ ਤਖਤ ਬਾਰੇ ਚੌਥਾ ਜੋ ਆਪਾਂ ਕਿਹਾ ਸੀ ਪੁਆਇੰਟ ਡਿਸਕਸ ਕਰਾਂਗੇ ਅਕਾਲ ਤਖਤ ਤੇ। ਤੁਸੀਂ ਸਾਰੇ ਦਰਬਾਰ ਸਾਹਿਬ ਤਾਂ ਜ਼ਰੂਰ ਗਏ ਹੋਵੋਗੇ, ਜਿਹੜਾ ਨਹੀਂ ਗਿਆ ਉਹਨੇ ਵੀਡੀਓ ਦੇ ਵਿੱਚ ਤਾਂ ਜ਼ਰੂਰ ਦੇਖਿਆ ਹੋਏਗਾ ਦੇਖੋ, ਲੇਕਿਨ ਹਰ ਗੁਰਸਿੱਖ ਤਾਂ ਜ਼ਰੂਰ ਗਿਆ। ਹੁਣ ਦਰਬਾਰ ਸਾਹਿਬ ਸਭ ਤੋਂ ਪਹਿਲਾਂ ਆਪਾਂ ਜਦੋਂ ਵੀ ਐਂਟਰੀ ਕਰਦੇ ਹਾਂ ਕਿ ਪੌੜੀਆਂ ਆਪਾਂ ਕੀ ਕਰਦੇ ਹਾਂ? ਨੀਚੇ ਉਤਰਦੇ ਹਾਂ। ਉੱਥੇ ਕੀ ਗਿਆਨ ਹੈ? ਇਹੀ ਗਿਆਨ ਹੈ। ਸਭ ਤੋਂ ਪਹਿਲਾਂ ਮਨ ਨੂੰ ਕੀ ਕਰਨਾ ਹੈ? ਨੀਚੇ ਕਰਨਾ ਹੈ। ਜਦੋਂ ਮਨ ਨੀਚੇ ਹੁੰਦਾ ਆ, ਉਸ ਤੋਂ ਬਾਅਦ ਅਸੀਂ ਜਾਂਦੇ ਹਾਂ ਦਰਬਾਰ ਸਾਹਿਬ, ਅੱਗੇ ਜਾ ਕੇ ਮੱਥਾ ਟੇਕਦੇ ਹਾਂ, ਕਿਉਂਕਿ ਦਰਬਾਰ ਸਾਹਿਬ ਦੇ ਵਿੱਚ ਵੀ ਇੱਕ ਬਹੁਤ ਗਹਿਰਾ ਸਾਨੂੰ ਗਿਆਨ ਦਿੱਤਾ ਹੋਇਆ।
ਅਸੀਂ ਸਿਰਫ ਮੱਥਾ ਟੇਕ ਕੇ, ਪਰਿਕਰਮਾ ਕਰਕੇ, ਦਾਨ ਪੇਟੀਆਂ ਦੇ ਵਿੱਚ ਪੈਸੇ ਪਾ ਕੇ, ਸਰੋਪਾ ਲੈ ਕੇ, ਲੰਗਰ ਖਾ ਕੇ, Ardas ਕਰਾ ਕੇ ਬਸ ਘਰੇ ਮੁੜ ਆਉਂਦੇ ਹਾਂ। ਪਰ ਉਹ ਜਿਹੜਾ ਸਟਰਕਚਰ ਬਣਾਇਆ ਹੋਇਆ ਵਾ, ਉਹਦੇ ਵਿੱਚ ਸਾਡੇ ਦਸਾਂ ਦਵਾਰਾਂ ਦਾ ਗਿਆਨ ਦਿੱਤਾ ਹੋਇਆ ਵਾ। ਉਹਨੂੰ ਅਸੀਂ ਕਦੇ ਫਿਰ ਵਿਚਾਰਾਂਗੇ। ਅੱਜ ਦਾ ਟੌਪਿਕ ਆਪਾਂ ਸਿਰਫ ਇਹੀ ਰੱਖਿਆ ਕਿ ਕਿਵੇਂ ਮਨ ਨੇ ਨੀਚਾ ਹੋਣਾ ਹੈ ਤੇ ਧਿਆਨ ਦੀ ਜਿਹੜੀ ਵਿਧੀ ਸਾਨੂੰ Gurbani ਦੇ ਵਿੱਚ ਦੱਸੀ ਹੋਈ ਹੈ, ਆਪਾਂ ਇਹੀ ਡਿਸਕਸ ਕਰਾਂਗੇ। ਦੇਖੋ, ਹੁਣ ਦਰਬਾਰ ਸਾਹਿਬ ਆਪਾਂ ਜਾਂਦੇ ਹਾਂ, ਸਭ ਤੋਂ ਪਹਿਲਾਂ ਪੌੜੀਆਂ ਤੋਂ ਆਪਾਂ ਨੀਚੇ ਉਤਰਦੇ ਹਾਂ। ਇਹੀ ਗਿਆਨ, ਸਭ ਤੋਂ ਪਹਿਲਾਂ ਮਨ ਨੇ ਨੀਵੇਂ ਹੋਣਾ। ਜਦੋਂ ਮਨ ਨੀਵੇਂ ਹੁੰਦਾ ਹੈ, ਫਿਰ ਜਦੋਂ ਅਸੀਂ ਅਕਾਲ ਤਖਤ ਚੜ੍ਹਨਾ ਹੁੰਦਾ ਹੈ ਤੇ ਫਿਰ ਤੋਂ ਅਸੀਂ ਕੀ ਕਰਦੇ ਹਾਂ? ਵਨ ਬਾय ਵਨ ਪੌੜੀਆਂ ਚੜ੍ਹਦੇ ਹਾਂ ਨਾ, ਵਨ ਬਾय ਵਨ ਪੌੜੀਆਂ ਚੜ੍ਹ ਕੇ ਫਿਰ ਤੋਂ ਅਸੀਂ ਉੱਪਰ ਪਹੁੰਚਦੇ ਹਾਂ, ਅਕਾਲ ਦੇ ਤਖਤ ਪਹੁੰਚਦੇ ਹਾਂ। ਤੇ ਇਹੀ ਗਿਆਨ ਤਾਂ ਸਾਨੂੰ ਦੱਸ ਰਹੀ ਹੈ Gurbani. ਪਹਿਲੇ ਦੋ ਤੋਂ ਇੱਕ ਹੋਣਾ, ਨੀਚੇ ਹੋਣਾ, ਮਨ ਨੂੰ ਨੀਵੇਂ ਕਰਨਾ। ਜਿਵੇਂ ਮਨ ਨੀਵੇਂ ਹੁੰਦਾ, ਫਿਰ ਪਰਮੇਸ਼ਰ ਆਪੇ ਇਸ ਨੂੰ ਉੱਪਰ ਲੈ ਜਾਂਦਾ ਹੈ, ਹਨਾ। ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਹੁਣ ਜਦ ਤੱਕ ਅਸੀਂ ਉੱਥੋਂ ਤੱਕ ਪਹੁੰਚਦੇ ਨਹੀਂ, ਉਦੋਂ ਤੱਕ ਅਸੀਂ ਉਸਨੂੰ ਜਾਣ ਨਹੀਂ ਸਕਦੇ। ਪਰ ਇਹ ਅਸੀਂ ਆਪ ਨਹੀਂ ਪਹੁੰਚ ਸਕਦੇ। ਇਹਨੂੰ ਪਹੁੰਚਣ ਦੇ ਲਈ, ਇੱਥੋਂ ਤੱਕ ਪਹੁੰਚਣ ਦੇ ਲਈ ਸਾਨੂੰ ਗੁਰਮੁਖਾਂ ਦਾ ਸੰਗ ਕਰਨਾ ਪੈਂਦਾ ਆ, ਹਨਾ। ਹਉ ਢੂੰਢੇਂਦੀ ਸੱਜਣਾ ਸੱਜਣ ਮੈਡੇ ਨਾਲ, ਜਨ ਨਾਨਕ ਅਲਖ ਨਾ ਲਖਈ ਗੁਰਮੁਖ ਦੇ ਦਖਲ। ਉਹ ਅਲਖ ਹੈ, ਉਹਨੂੰ ਲਖਿਆ ਨਹੀਂ ਜਾ ਸਕਦਾ, ਉਹਨੂੰ ਜਾਣਿਆ ਨਹੀਂ ਜਾ ਸਕਦਾ, ਪਰ ਗੁਰਮੁਖ ਦੁਆਰਾ ਅਸੀਂ ਉਸਨੂੰ ਜਾਣ ਸਕਦੇ ਹਾਂ। ਕਿਉਂ? ਕਿਉਂਕਿ ਆਪਾਂ ਪਹਿਲਾਂ ਹੀ ਡਿਸਕਸ ਕਰ ਚੁੱਕੇ ਹਾਂ ਕਿ ਗੁਰਮੁਖ ਤੇ ਅਸੀਂ ਆਪ ਬਣ ਹੀ ਨਹੀਂ ਸਕਦੇ। ਗੁਰਮੁਖ ਜਿਸ ਨੂੰ ਆਪ ਕਰੈ ਸੋ ਹੋਵੈ, ਏਕਸ ਸਿਉ ਚਿਤ ਲਾਏ। ਫਿਰ ਗੁਰਮੁਖ ਆਪਣਾ ਆਪ ਜਿਸ ਨੂੰ ਬੁਝਾਉਂਦਾ, ਪਰਮੇਸ਼ਰ ਜਿਸ ਨੂੰ ਆਪਣਾ ਆਪ ਬੁਝਾਉਂਦਾ ਆ, ਉਹ ਗੁਰਮੁਖ ਹੈ। ਫਿਰ ਗੁਰਮੁਖ ਦੁਆਰਾ ਇਹ ਗਿਆਨ ਆਪਾਂ ਲੈਂਦੇ ਹਾਂ, ਜੋ ਇਹ ਗਿਆਨ ਦੇ ਰਿਹਾ, ਫਿਰ ਉਹ ਗਿਆਨ ਆਪਾਂ ਲੈਣਾ। ਕਿਹੜਾ ਗਿਆਨ? ਦੇਖਣ ਦਾ ਗਿਆਨ, ਕਿ ਕਿਵੇਂ ਆਪਾਂ ਦੋ ਤੋਂ ਇੱਕ ਹੋਣਾ ਆ। ਹੁਣ Gurbani ਗੁਰੂ ਜੀ ਸਮਝਾਉਂਦੇ ਨਾ, ਸ਼ਬਦ ਆਂਦਾ, ਬਹੁਤ ਪਿਆਰਾ ਸ਼ਬਦ ਸੀਗਾ, ਸੱਚੈ ਸੱਚਾ ਤਖਤ ਰਚਾਇਆ, ਨਿਜ ਘਰ ਵਸਿਆ ਤਿੱਥੈ ਮੋਹ ਨਾ ਮਾਇਆ, ਸਦਹੀ ਸਾਚ ਵਸਿਆ ਘਟ ਅੰਤਰ, ਗੁਰਮੁਖ ਕਰਨੀ ਸਾਰੀ ਹੈ। ਕਿ ਗੁਰਮੁਖ ਜਿਹੜਾ ਹੈ ਉਹ ਇਹ ਗਿਆਨ ਦਿੰਦਾ, ਉਹ ਸਾਨੂੰ ਦੱਸਦਾ ਆ ਕਿ ਕਿਵੇਂ ਅਸੀਂ ਉਸ ਸੱਚੇ ਦੇ ਤਖਤ ਤੇ ਬਹਿਣਾ ਆ ਜਾ ਕੇ, ਕਿਵੇਂ ਸਾਡਾ ਮਨ ਉਸਦੇ ਘਰ ਦੇ ਵਿੱਚ ਜਾ ਕੇ ਵਸ ਸਕਦਾ ਆ। ਕਿਉਂ ਗੁਰਮੁਖ? ਕਿਉਂਕਿ ਗੁਰਮੁਖ ਬਹੁਤ ਵੱਡੀ ਅਵਸਥਾ ਹੈ Gurbani ਦੇ ਵਿੱਚ। ਕਹਿੰਦੇ ਗੁਰਮੁਖ ਏਕੋ ਏਕ ਪਛਾਤਾ, ਗੁਰਮੁਖ ਹੋਏ ਲਖਾਵੈ ਗੋ, ਗੁਰਮੁਖ ਜਾਏ ਮਿਲਿਆ ਨਿਜ ਮਹਿਲੀ, ਅਨਹਦ ਸ਼ਬਦ ਵਜਾਵੈ ਗੋ। ਅਨਹਦ ਕੀ? ਜਿਹਦੀ ਕੋਈ ਹੱਦ ਨਹੀਂ ਹੈ। ਹੁਣ ਸਾਡਾ ਸਰੀਰ ਹੱਦ ਦੇ ਵਿੱਚ ਹੈ, ਸਾਡੇ ਸਰੀਰ ਦੀ ਹੱਦ ਬੰਨੀ ਹੈ, ਸਾਡਾ ਸਰੀਰ ਦੀ ਇੱਕ ਜੂਨ ਹੈ, ਹਨਾ। ਅਨਹਦ ਕੋਈ ਆਵਾਜ਼ ਵੀ ਨਹੀਂ ਹੈ। ਜੋਤ ਸਰੂਪ ਅਨਾਹਦ ਵਾਜਿਆ।
ਕਿਉਂਕਿ ਜੋਤ ਸਰੂਪ ਹੈ। ਜਦ ਤੱਕ ਜੋਤ ਜੋਤ ਦੇ ਵਿੱਚ ਨਹੀਂ ਮਿਲੀ, ਉਦੋਂ ਤੱਕ ਸੰਪੂਰਨਤਾ ਹੋ ਨਹੀਂ ਸਕਦੀ। ਹੁਣ ਜੇਕਰ ਅਸੀਂ ਇਹਨਾਂ ਚਾਰਾਂ ਚੀਜ਼ਾਂ ਨੂੰ ਸਮਝੀਏ ਥੋੜਾ ਜਿਹਾ ਧਿਆਨ ਦੇ ਨਾਲ। ਪਹਿਲਾਂ ਆਪਾਂ ਕੀ ਡਿਸਕਸ ਕੀਤਾ ਸੀਗਾ? ਈਵੜੀ, ਕਿਵੇਂ ਆਪਾਂ ਵੜਨਾ ਆ, ਕਿਹਦੇ ਵਿੱਚ? ਉਹਦੇ ਘਰ ਦੇ ਵਿੱਚ। ਦੂਸਰਾ ਤੂਰ, ਕਿਵੇਂ ਤੂਰ ਵਜਾਣਾ ਆ। ਉਹ ਤੂਰ ਮੂੰਹ ਨਾਲ ਨਹੀਂ ਵਜਾਣਾ, ਉਹ ਤੂਰ ਮਨ ਨਾਲ ਵਜਾਣਾ ਆ। ਮਨ ਕਿੱਥੇ ਆ? ਇਹ ਨੇਤਰਾਂ ਦੇ ਵਿੱਚ ਰੱਖੀ ਹੋਈ ਜੋਤ, ਇਹ ਐਵੇਂ ਤੂਰ ਵੱਜੇਗਾ। ਫਿਰ ਆਪਾਂ ਡਿਸਕਸ ਕੀਤਾ ਸੀਗਾ ਤੀਸਰਾ ਕਰਹਲਾ। ਕਰਹਲਾ ਕੀ ਸੀਗਾ? ਊਠ ਨਾ, ਕਿਵੇਂ ਊਠ ਦੀ ਗਰਦਨ ਐਵੇਂ ਨੀਚੇ ਹੋ ਕੇ ਫਿਰ ਉੱਪਰ ਜਾਂਦੀ ਹੈ। ਚੌਥਾ ਆਪਾਂ ਡਿਸਕਸ ਕੀਤਾ ਹੈ ਅਕਾਲ ਤਖਤ, ਕਿਵੇਂ ਆਪਾਂ ਪਹਿਲੇ ਜਦੋਂ ਦਰਬਾਰ ਸਾਹਿਬ ਜਾਂਦੇ ਹਾਂ ਪੌੜੀਆਂ ਤੋਂ ਨੀਚੇ ਉਤਰਦੇ ਹਾਂ, ਨੀਚੇ ਉਤਰ ਕੇ ਫਿਰ ਕਿਵੇਂ ਆਪਾਂ ਅਕਾਲ ਤਖਤ ਦੀ ਪੌੜੀਆਂ ਚੜ੍ਹਦੇ ਹਾਂ, ਉੱਪਰ ਹੁੰਦੇ ਹਾਂ। ਉੱਤਮ ਸ਼ਲੋਕ ਸਾਧ ਕੇ ਬਚਨ, ਅਮਲਿਕ ਲਾਲ ਇਹ ਰਤਨ, ਸੁਨਤ ਕਮਾਵਤ ਹੋਤ ਉਧਾਰ, ਆਪ ਤਰੈ ਲੋਕੈ ਨਿਸਤਾਰ। ਸਫਲ ਜੀਵਨ ਸਫਲ ਤਾ ਕਾ ਸੰਗ, ਜਾ ਕੈ ਮਨ ਲਾਗਾ ਹਰ ਰੰਗ। ਜੈ ਜੈ ਸ਼ਬਦ ਅਨਾਹਦ ਵਾਜੈ, ਸੁਨ ਸੁਨ ਅਨੰਦ ਕਰੈ ਪ੍ਰਭ ਗਾਜੈ। ਪ੍ਰਗਟੈ ਗੋਪਾਲ ਮਹਾਂਤ ਕੇ ਮਾਥੇ, ਜਿਹਦੇ ਮੱਥੇ ਤੇ ਪ੍ਰਗਟ ਹੈ। ਪ੍ਰਗਟੈ ਗੋਪਾਲ ਮਹਾਂਤ ਕੇ ਮਾਥੈ, ਨਾਨਕ ਉਦਰੈ ਤਿਨ ਕੈ ਸਾਥ। ਜਿਹਦੇ ਮੱਥੇ ਤੇ ਪ੍ਰਗਟ ਹੈ, ਜੋ ਸਾਨੂੰ ਦੱਸੇ ਇਹ ਗਿਆਨ ਕਿ ਕਿਵੇਂ ਉਹ ਪ੍ਰਗਟ ਹੋ ਸਕਦਾ, ਜਿਹੜਾ ਸਾਨੂੰ ਇੱਥੋਂ ਲਿਜਾ ਕੇ ਉੱਥੋਂ ਤੱਕ ਲੈ ਜਾਏ, ਇੱਥੋਂ ਦੀ ਉੱਥੋਂ ਤੱਕ ਲੈ ਜਾਏ। ਪਰ ਇੱਥੋਂ ਡਾਇਰੈਕਟ ਉੱਥੇ ਨਹੀਂ ਜਾਇਆ ਜਾ ਸਕਦਾ। ਕਦੋਂ ਜਾਵਾਂਗੇ? ਪਹਿਲੇ ਨੀਵੇਂ ਹੋਵਾਂਗੇ, ਫਿਰ ਹੀ ਆਪਾਂ ਉੱਥੋਂ ਤੱਕ ਜਾ ਸਕਦੇ ਹਾਂ। ਇਹ ਚਾਰ ਚੀਜ਼ਾਂ ਨੂੰ ਜੇਕਰ ਆਪਾਂ ਸਮਝ ਲਈਏ ਧਿਆਨ ਦੇ ਨਾਲ ਤੇ Gurbani ਦਾ ਸਹਾਰਾ ਲੈ ਕੇ, ਫਿਰ ਹੀ ਅਸੀਂ ਉਸ ਨੂੰ ਸਮਝ ਸਕਦੇ ਹਾਂ। ਇਹ ਬਹੁਤ ਵੱਡਾ ਤੇ ਅਨਮੁੱਲਾ ਖਜ਼ਾਨਾ ਆ ਜਿਹੜਾ ਸਾਡੇ ਕੋਲ ਪਿਆ ਨਹੀਂ ਹੈ, ਪਰ ਅਸੀਂ ਜਿਹੜਾ ਸਾਡੇ ਕੋਲ ਪਿਆ ਹੈ, ਮਾਫ ਕਰਨਾ, ਪਰ ਅਸੀਂ ਕੀ ਕਰ ਰਹੇ ਹਾਂ? ਅਸੀਂ Gurbani ਨੂੰ ਕੇਵਲ ਤੇ ਕੇਵਲ ਪੜ੍ਹਨ ਤੱਕ ਹੀ ਸੀਮਿਤ ਹਾਂ, ਉਸ ਨੂੰ ਬੁੱਝ ਨਹੀਂ ਰਹੇ। ਹੋਰ Gurbani ਗੁਰੂ ਜੀ ਸਾਨੂੰ ਬਾਰ-ਬਾਰ ਇਹੀ ਕਹਿ ਰਹੇ ਹੈ, ਬੁੱਝੋ, ਬੁੱਝੋ, ਬੁੱਝੋ। ਇਸ ਨੂੰ ਬਸ ਕੇਵਲ ਪੜ੍ਹਨ ਤੱਕ ਸੀਮਿਤ ਨਾ ਰਹਿ ਜਾਇਓ, ਕਿਉਂਕਿ ਪੜ੍ਹ ਪੜ੍ਹ ਕੇ ਬਥੇਰੇ ਲੋਕ ਇਸ ਸੰਸਾਰ ਦੇ ਵਿੱਚੋਂ ਚਲੇ ਗਏ, ਪੜ੍ਹ ਪੜ੍ਹ ਕੇ ਲੋਕਾਂ ਨੇ ਹੰਕਾਰ ਵੀ ਸਹੇੜ ਲਿਆ। ਲੇਕਿਨ ਜਦ ਤੱਕ ਅਸੀਂ ਇਸ ਨੂੰ ਸਮਝਦੇ ਨਹੀਂ ਹਾਂ, ਜੀਵਨ ਦੇ ਵਿੱਚ ਨਹੀਂ ਅਪਣਾਉਂਦੇ, ਜਦ ਤੱਕ ਅਸੀਂ ਖੋਜਦੇ ਨਹੀਂ ਹਾਂ, ਫਿਰ ਸਾਡਾ ਜਿਹੜਾ ਜੀਵਨ ਹੈ ਅਜਾਇਆਂ ਚਲੇ ਜਾਂਦਾ ਹੈ। ਇਸ ਕਰਕੇ ਉਮੀਦ ਕਰਦਾ ਹਾਂ ਇਹ ਜਿਹੜੀ ਅਸੀਂ ਚਾਰ ਚੀਜ਼ਾਂ ਅੱਜ ਡਿਸਕਸ ਕੀਤੀਆਂ Gurbani ਗੁਰੂ ਦਾ ਸਹਾਰਾ ਲੈ ਕੇ, ਇਸ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ। ਤੇ ਹਾਂ, ਜੇਕਰ ਕਿਸੇ ਜੀਵ ਨੇ ਪ੍ਰੈਕਟੀਕਲ ਸਿੱਖਣਾ ਹੋਵੇ ਕਿ ਕਿਵੇਂ ਆਪਾਂ ਦੋ ਤੋਂ ਇੱਕ ਹੋਣਾ ਆ, ਕਿਵੇਂ ਮਨ ਨੂੰ ਨੀਚੇ ਲੈ ਕੇ ਜਾਣਾ ਆ, ਫਿਰ ਕਿਵੇਂ ਮਨ ਨੀਚੇ ਤੋਂ ਉੱਪਰ ਜਾਏਗਾ, ਤੇ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿੰਕ ਦਿੱਤਾ ਹੋਇਆ ਆਲਰੇਡੀ। ਭਾਈ ਸਾਹਿਬ ਜੀ ਅੱਠ ਤੋਂ ਨੌ ਵਜੇ ਲਾਈਵ ਹੁੰਦੇ ਨੇ ਫੇਸਬੁੱਕ, YouTube ਦੋਨਾਂ ਤੇ। ਆਪ ਜੀ ਲਿੰਕ ਤੇ ਕਲਿੱਕ ਕਰਕੇ ਦੇਖ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਚੈਨਲ ਨੂੰ। ਕੋਈ ਪੈਸਾ ਨਹੀਂ ਹੈ, ਕੋਈ ਮੁੱਲ ਨਹੀਂ ਹੈ, ਕਿਤੇ ਆਉਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ, ਕੋਈ ਡੇਰਾ ਨਹੀਂ, ਕੁਛ ਨਹੀਂ। ਹਿਰਦੇ ਨਾਮ ਵਸਾਓ, ਘਰ ਬੈਠੇ ਗੁਰੂ ਧਿਆਓ। ਜੋਗ ਨਾ ਭਗਵੀ ਕੱਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ ਸਤਿਗੁਰ ਕੇ ਉਪਦੇਸ਼। ਕਿਉਂਕਿ ਇਹ ਜਿਹੜਾ ਧਿਆਨ ਮਾਰਗ ਹੈ, ਇਹ ਇਹ ਵਾਲਾ ਜੋਗ ਮਾਰਗ ਹੈ। ਲੋਕੀ ਕਹਿੰਦੇ ਨਾ ਜੋਗੀ ਨਹੀਂ ਬਣਨਾ, ਇਹ ਤਾਂ ਜੋਗੀਆਂ ਵਾਲਾ ਆ। Gurbani ਆਪ ਕਹਿ ਰਹੀ ਹੈ, ਘਰ ਬੈਠਿਆਂ ਜੋਗ ਪਾਈਏ। ਕਿਹੜਾ ਜੋਗ? ਇਹ ਜੋਗ। ਜੋਗ ਜਾਨੀ ਜੁੜਨਾ। ਘਰ ਬੈਠਿਆਂ ਜੋਗ ਪਾਈਏ, ਪਰ ਕਦੋਂ ਹੋਏਗਾ, ਕਦੋਂ ਜੁੜੋਗੇ, ਕਦੋਂ ਇਹ ਜੋਗ ਮਿਲੇਗਾ? ਸਤਿਗੁਰ ਕੈ ਉਪਦੇਸ਼। ਜਦੋਂ ਅਸੀਂ ਸਤਿਗੁਰ ਦੇ ਉਪਦੇਸ਼ ਨੂੰ ਕਮਾਵਾਂਗੇ। ਇੰਨੀ ਕੁ ਵਿਚਾਰ ਕਰਦੇ ਹੋਏ ਇੱਕ ਨਹੀਂ ਅਨੇਕਾਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ। ਆਪ ਸੰਗਤ ਤੇ ਸਤਿਗੁਰੂ ਜੀ ਬਖਸ਼ਣ ਯੋਗ ਹੋ ਜੀ, ਬਖਸ਼ ਲੈਣਾ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।